ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਕੇਸ਼ ਡਕੈਤ ਦਾ ਇੱਕ ਬਿਆਨ ਮੀਡੀਆ ਤੇ ਘੁੰਮ ਰਿਹਾ ਹੈ, ਪੋਸਟ ਪਾਈ ਗਈ ਹੈ ਉਹਦੇ ਵੱਲੋਂ। jagjitsinghdallewal ਜਿਹੜੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਪ੍ਰਤੀ ਉਹਦਾ ਬਿਆਨ ਹੈ। ਇਹ ਲੋਕ ਕਿੱਦਾਂ ਲਾਸ਼ਾਂ ਵੇਚਦੇ ਨੇ, ਕਿੱਦਾਂ ਇਹ ਪੰਜਾਬ ਦੀਆਂ ਜੜ੍ਹਾਂ ਵਿੱਚ ਬੈਠੇ ਨੇ, ਪੰਜਾਬ ਨੂੰ ਬਰਬਾਦ ਕਰਨ ਵਾਸਤੇ ਕਿੱਡੀਆਂ ਵੱਡੀਆਂ ਡੂੰਘੀਆਂ ਸਾਜ਼ਿਸ਼ਾਂ ਇਹਨਾਂ ਲੋਕਾਂ ਦੀਆਂ ਹੋ ਰਹੀਆਂ ਨੇ। ਮੈਂ ਦੱਸਣਾ ਚਾਹੁੰਦਾ, ਜਿਹੜਾ ਰਕੇਸ਼ ਡਕੈਤ ਹੈ, ਇਹਦੇ ਕੋਲੇ ਤਕਰੀਬਨ ਸਾਢੇ ਛੇ ਸੌ ਏਕੜ ਜ਼ਮੀਨ ਹੈਗੀ ਆ, ਵਧੀਆ ਕਾਰੋਬਾਰ ਹੈ ਔਰ ਅਰਬਪਤੀ ਹੈ ਇਹ ਬੰਦਾ। ਹਾਲਾਂਕਿ ਮੈਂ ਜਗਜੀਤ ਸਿੰਘ ਡੱਲੇਵਾਲ ਦੀ ਜਦੋਂ ਗੱਲ ਕਰਦਾ, ਤੱਥਾਂ ਦੇ ਆਧਾਰ ਤੇ ਗੱਲ ਕਰਦਾ ਕਿ ਤੁਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ ਸੀ ਤੇ ਉਹ ਨਾਅਰੇ ਦੀ ਕਿੰਨੀ ਕੁ ਸਾਂਝੀਵਾਲਤਾ ਹੈਗੀ ਆ ਤੇ ਕਿੰਨੀ ਕੁ ਭਾਈਚਾਰਕ ਸਾਂਝ ਹੈਗੀ ਆ, ਮਜ਼ਦੂਰ ਨੂੰ ਕਿੰਨਾ ਕੁ ਨਾਲ ਲੈ ਕੇ ਚੱਲਿਓ। ਮੇਰਾ ਇਹ ਮਤਲਬ ਹੁੰਦਾ ਗੱਲ ਕਰਨ ਦਾ। ਮੈਂ ਕਦੇ ਨਹੀਂ ਚਾਹੁੰਦਾ ਕਿ ਸਾਡੇ ਪੰਜਾਬ ਦਾ ਕੋਈ ਸੰਘਰਸ਼ ਕਰਨ ਵਾਲਾ ਆਗੂ ਮੌਤ ਤੋਂ ਹੱਥ ਧੋ ਬੈਠੇ, ਉਹਦੀ ਮੌਤ ਹੋਵੇ, ਇਹ ਮੈਂ ਕਦੇ ਨਹੀਂ ਚਾਹੁੰਦਾ। ਹਾਂ, ਇਹਨਾਂ ਲੋਕਾਂ ਨੂੰ ਇਹਨਾਂ ਦੀ ਔਕਾਤ ਸ਼ੀਸ਼ੇ ਵਿੱਚੋਂ ਦਿਖਾਉਣੀ ਜ਼ਰੂਰੀ ਹੁੰਦੀ ਹੈ, ਇਹ ਮੇਰੀ ਫਿਤਰਤ ਹੈ। ਪਰ ਜਿਹੜੀ ਪੋਸਟ ਰਕੇਸ਼ ਡਕੈਤ ਨੇ ਪਾਈ ਹੈ, ਉਹ ਕੀ ਕਹਿੰਦਾ ਹੈ? ਕਹਿੰਦਾ ਜੇ ਡੱਲੇਵਾਲ ਦੀ ਮੌਤ ਹੋ ਜਾਂਦੀ ਹੈ ਤਾਂ ਅਸੀਂ ਸਰਕਾਰ ਨੂੰ ਲਾਸ਼ ਨਹੀਂ ਦਿਆਂਗੇ, ਇਹ ਬਿਆਨ ਦਿੱਤਾ ਹੈ। ਹੁਣ ਇਹਦੇ ਪਿੱਛੇ ਰੋਟੀਆਂ ਕੀ ਸੇਕੀਆਂ ਜਾਣੀਆਂ ਨੇ? ਇਹ ਲਾਸ਼ ਨਾ ਦੇਣ ਤੋਂ ਮਤਲਬ ਕੀ ਹੈ, ਮੈਂ ਦੱਸ ਦਿੰਦਾ। ਮਤਲਬ ਅਸੀਂ ਡੱਲੇਵਾਲ ਦੀ ਲਾਸ਼ ਜਿਹੜੀ ਹੈ ਉਹਨੂੰ ਚੌਂਕ ਦੇ ਵਿੱਚ ਰੱਖਾਂਗੇ, ਸੜਕ ਤੇ, ਤੇ ਸਰਕਾਰ ਦੇ ਕੋਲੋਂ ਬਹੁਤ ਵੱਡੀ ਰਕਮ ਕਰੋੜਾਂ ਦੇ ਵਿੱਚ ਲਵਾਂਗੇ, ਫਿਰ ਗੌਰਮੈਂਟ ਨੂੰ ਲਾਸ਼ ਦੇਵਾਂਗੇ। ਗੌਰਮੈਂਟ ਨੂੰ ਲਾਸ਼ ਨਹੀਂ ਦੇਵਾਂਗੇ, ਇਹਦੇ ਮਤਲਬ ਕਈ ਨੇ। ਦੂਜੀ ਗੱਲ ਕਿ ਲਾਸ਼ ਦੇ ਉੱਪਰ ਚੜ੍ਹਾਵਾ ਬਹੁਤ ਚੜ੍ਹਨਾ, ਲੋਕਾਂ ਦੇ ਕੋਲੋਂ ਫੰਡਿੰਗ ਬਹੁਤ ਆਉਣੀ ਹੈ, ਤਾਂ ਕਰਕੇ ਡੱਲੇਵਾਲ ਦੀ ਕਹਿੰਦੇ ਅਸੀਂ ਲਾਸ਼ ਗੌਰਮੈਂਟ ਨੂੰ ਨਹੀਂ ਦੇਵਾਂਗੇ। ਹੁਣ ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਹੈ।
ਜਦੋਂ ਕਿਸਾਨੀ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਹੁੰਦਾ, ਉਦੋਂ ਤਕਰੀਬਨ ਅੱਠ ਸੌ ਕਿਸਾਨ ਤੇ ਮਜ਼ਦੂਰ ਮੌਤ ਦੇ ਮੂੰਹ ਵਿੱਚ ਚਲਾ ਗਿਆ, ਮੌਤ ਹੋ ਗਈ ਉਹਨਾਂ ਦੀ। ਤੇ ਉਦੋਂ ਤੁਹਾਡੇ ਕੋਲੋਂ ਸਰਕਾਰ ਨੇ ਲਾਸ਼ਾਂ ਮੰਗੀਆਂ ਸੀ? ਉਦੋਂ ਸਰਕਾਰ ਨੂੰ ਲਾਸ਼ਾਂ ਦੀ ਲੋੜ ਸੀ? ਜਸਵਿੰਦਰ ਭੱਲੇ ਦੇ ਬਹੁਤ ਵਧੀਆ ਛਨਕਾਟੇ ਜਿਹੜੇ ਪ੍ਰੋਜੈਕਟ ਆਏ ਸੀ, ਕੈਸਟਾਂ ਆਈਆਂ ਸੀ, ਉਹਨਾਂ ਵਿੱਚ ਇੱਕ ਉਹਨਾਂ ਦਾ ਹਾਸਾ ਠੱਠਾ ਹੈਗਾ ਸੀ। ਉਹ ਕਹਿੰਦੇ ਭੱਲਾ ਸਾਹਿਬ ਨੂੰ, ਬਾਲ ਮੁਕੰਦ ਸ਼ਰਮਾ ਜੀ ਕਹਿੰਦੇ ਉਹ ਗੀਤ ਸੁਣਾਓ। ਕਹਿੰਦੇ ਕਿਹੜਾ? ਕਿ ਤੇਰੀ ਭੈਣ ਦੇ ਵਿਆਹ ਦੇ ਵਿੱਚ ਭੱਜਿਆ ਫਿਰ। ਭੱਲਾ ਸਾਹਿਬ ਕਹਿੰਦੇ ਜਿੱਥੇ ਡੇਢ ਸੌ ਜਬਕੂ ਉੱਥੇ ਤੂੰ ਜਬਕੀ, ਮੈਨੂੰ ਕੀ ਫਰਕ ਪੈਣਾ। ਜੇ ਡੱਲੇਵਾਲ ਦੀ ਮੌਤ ਹੋ ਜਾਂਦੀ ਹੈ, ਸਰਕਾਰ ਨੇ ਉਹਦੀ ਲਾਸ਼ ਤੋਂ ਲੈਣਾ ਕੀ ਹੈ? ਅੱਗੇ ਸਾਢੇ ਅੱਠ ਸੌ ਜਾਂ ਅੱਠ ਸੌ ਕਿਸਾਨ ਦੀ ਮੌਤ ਹੋ ਗਈ, ਅੱਗੇ ਸਰਕਾਰ ਨੇ ਕੀ ਲੈ ਲਿਆ ਜਾਂ ਹੁਣ ਸਰਕਾਰ ਨੇ ਕੀ ਲੈਣਾ? ਸਰਕਾਰ ਨੇ ਡੱਲੇਵਾਲ ਦੀ ਡੈੱਡ ਬੋਡੀ ਨੂੰ ਪ੍ਰਧਾਨ ਮੰਤਰੀ ਬਣਾਉਣਾ, ਰਾਸ਼ਟਰਪਤੀ ਬਣਾਉਣਾ, ਕੋਈ ਫੌਜ ਦਾ ਮੁਖੀ ਲਾਉਣਾ, ਕੀ ਕਰਨਾ ਉਹਨਾਂ ਨੇ ਲਾਸ਼ ਤੋਂ? ਛੱਤੀ ਸੌ ਇੱਥੇ ਇਨਸਾਨ ਮਰਦੇ ਨੇ, ਤੁਹਾਨੂੰ ਚੇਤੇ ਨਹੀਂ ਹੈਗਾ? ਕੋਈ ਮਜ਼ਦੂਰ ਕੰਧ ਥੱਲੇ ਆ ਕੇ ਮਰ ਗਿਆ, ਕੋਈ ਰੇਹੜੀ ਲਈ ਜਾਂਦਾ ਸੀ ਉਹਦਾ ਐਕਸੀਡੈਂਟ ਹੋ ਗਿਆ, ਕੋਈ ਮਜ਼ਦੂਰ ਛੱਤ ਥੱਲੇ ਆ ਕੇ ਮਰ ਗਿਆ, ਕਿਸੇ ਮਜ਼ਦੂਰ ਦਾ ਘਰ ਢਹਿ ਗਿਆ, ਕੋਈ ਮਜ਼ਦੂਰ ਘਰ ਵਿੱਚ ਖੂਹੀ ਪੱਟੀ ਹੈ ਟੋਇਲਟ ਵਾਸਤੇ ਉਹਦੇ ਵਿੱਚ ਡਿੱਗ ਕੇ ਮਰ ਗਿਆ, ਕੋਈ ਬਿਮਾਰੀ ਪੱਖੋਂ ਮਰ ਗਿਆ। ਉਹ ਲਾਸ਼ਾਂ ਨਹੀਂ ਹੈਗੀਆਂ? ਤੁਹਾਡਾ ਉਧਰ ਧਿਆਨ ਨਹੀਂ ਜਾਂਦਾ? ਮਤਲਬ ਮਜ਼ਦੂਰ ਮਰ ਜੇ ਉਹਦੀ ਕੋਈ ਕੀਮਤ ਨਹੀਂ। ਤੁਸੀਂ ਤਾਂ ਖਾ ਲਿਆ, ਪੀ ਲਿਆ, ਹੰਢਾ ਲਿਆ, ਅਰਬਾਂ ਖਰਬਾਂ ਬੈਂਕਾਂ ਵਿੱਚ ਧਰ ਲਿਆ, ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਬਣਾ ਲਈ, ਪਤਾ ਨਹੀਂ ਕਿਹੜੀਆਂ ਕਿਹੜੀਆਂ ਕੰਟਰੀਆਂ ਕੰਟਰੀਆਂ ਵਿੱਚ ਜਾ ਕੇ ਸੈਟਿੰਗਾਂ ਕਰ ਲਈਆਂ। ਮੈਂ ਕਹਿੰਦਾ ਜੇ ਡੱਲੇਵਾਲ ਮਰ ਜੂ ਤਾਂ ਕੀ ਘਾਟਾ ਪੈ ਜੂ? ਇਹ ਤਾਂ ਰੋਟੀਆਂ ਸੇਕਣ ਵਾਲੇ ਨੇ, ਭਾਵੇਂ ਕਿਸਾਨ ਜਥੇਬੰਦੀਆਂ ਵਾਲੇ ਹੋਣ, ਕਹਿਣ ਸਾਨੂੰ ਘਾਟਾ ਪੈ ਜੂ, ਲੀਡਰ ਨਹੀਂ ਮਿਲਣਾ। ਕਿਉਂ ਨਹੀਂ ਮਿਲਣਾ ਲੀਡਰ ਬਈ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਇਹਦਾ ਅਮਰ ਛਕਿਆ ਰਾਕੇਸ਼ ਟਿਕੈਤ ਦਾ, ਜਿਹੜਾ ਕਹਿੰਦਾ ਅਸੀਂ ਲਾਸ਼ ਨਹੀਂ ਦਿੰਦੇ ਗੌਰਮੈਂਟ ਨੂੰ। ਗੌਰਮੈਂਟ ਨੇ ਲਾਸ਼ ਤੋਂ ਕੀ ਕਰਨਾ, ਕੀ ਕਰਾਉਣਾ ਹੈ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਿਹੜੀਆਂ ਲਾਸ਼ਾਂ ਪਹਿਲਾਂ ਬਾਰਡਰਾਂ ਦੇ ਉੱਪਰ ਅਸੀਂ ਪੰਜਾਬ ਲੈ ਕੇ ਆਂਦੀਆਂ ਨੇ, ਭਾਵੇਂ ਉਹ ਮਜ਼ਦੂਰ ਦੀ ਸੀ ਭਾਵੇਂ ਕਿਸਾਨ ਦੀ ਸੀ, ਤੁਹਾਨੂੰ ਉੱਥੋਂ ਅਕਲ ਆਈ ਨਹੀਂ? ਇਹ ਬਿਆਨਬਾਜ਼ੀ ਕਰਦੇ ਹੋ। ਇਹ ਸਭ ਕੁਝ ਜਿਹੜਾ ਲੁੰਗ ਲਾਣਾ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਨਾ, ਬਸ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਨਾ। ਹੋਰ ਕਿਸੇ ਵੀ ਸਟੇਟ ਵਿੱਚੋਂ ਕੋਈ ਕਿਸਾਨ ਜਥੇਬੰਦੀ ਸਾਹਮਣੇ ਨਹੀਂ ਆਈ, ਨਾ ਹੀ ਅਗਲੇ ਨੇ ਆਉਣਾ। ਬਰਬਾਦੀ ਤਾਂ ਪੰਜਾਬ ਦੀ ਕਰਨੀ ਹੈ ਨਾ।
ਮੈਂ ਇੱਥੇ ਇੱਕ ਗੱਲ ਖੁੱਲ੍ਹ ਕੇ ਕਹਿਣੀ ਹੈ, ਮਜ਼ਦੂਰ ਨੂੰ ਖਤਮ ਕਰਨ ਵਾਲਿਓ, ਛੋਟੇ ਦੁਕਾਨਦਾਰ ਨੂੰ ਖਤਮ ਕਰਨ ਵਾਲਿਓ, ਛੋਟੇ ਵਪਾਰੀ ਨੂੰ ਖਤਮ ਕਰਨ ਵਾਲਿਓ, ਚੇਤੇ ਰੱਖਿਓ, ਤੁਹਾਡੀ ਜ਼ਿੰਦਗੀ ਦਾ ਹਿਸਾਬ ਕਿਤਾਬ ਇੱਥੇ ਹੀ ਹੋਣਾ ਹੈ। ਕੋਈ ਨਰਕ ਨਹੀਂ, ਕੋਈ ਸਵਰਗ ਨਹੀਂ ਅੱਗੇ। ਇੱਥੇ ਹੀ ਨਰਕ ਹੈ, ਇੱਥੇ ਹੀ ਸਵਰਗ ਹੈ। ਜੇ ਤੁਸੀਂ ਇੱਥੇ ਪੰਜਾਬ ਦੇ ਵਿੱਚ ਕਾਰੋਬਾਰ ਕਰਨ ਵਾਲਿਆਂ ਨੂੰ, ਮਜ਼ਦੂਰ ਨੂੰ ਕੋਈ ਮਾਣ ਇੱਜ਼ਤ, ਉਹਦਾ ਬਣਦਾ ਹੱਕ ਨਹੀਂ ਦਿੰਦੇ ਨਾ, ਤਾਂ ਤੁਹਾਡੇ ਲਈ ਨਰਕ ਸਵਰਗ ਇੱਥੇ ਹੀ ਹੈ। ਮੇਰੀਆਂ ਗੱਲਾਂ ਕੌੜੀਆਂ ਨੇ, ਚੇਤੇ ਰੱਖਿਓ। ਰੱਖ ਲਿਓ ਲਾਸ਼ ਨੂੰ ਸੀਸੇ ਵਿੱਚ ਜੜਾ ਕੇ। ਇੱਥੇ ਪਹਿਲਾਂ ਭਨਿਆਰੇ ਵਾਲੇ ਦੀ, ਬੜੇ ਸਾਧਾਂ ਦੀਆਂ, ਬੜਿਆਂ ਦੀਆਂ ਲਾਸ਼ਾਂ ਰੱਖੀਆਂ ਫਰੀਜ਼ ਕਰਕੇ, ਤੁਸੀਂ ਰੱਖ ਲਿਓ। ਉਹਦੇ ਨਾਲ ਪੰਜਾਬ ਨੂੰ ਕੀ ਲੈਣਾ ਦੇਣਾ? ਪੰਜਾਬ ਨੂੰ ਉਹਦੇ ਨਾਲ ਕੀ ਬੈਨੀਫਿਟ ਹੋਣਾ ਹੈ? ਪੰਜਾਬ ਤੁਸੀਂ ਬੇੜਾ ਗਰਕ ਕਰਨਾ ਕਰ ਦਿਓਗੇ। ਬਸ ਇੰਨੀ ਗੱਲ ਕਹਿਣੀ ਹੈ, ਰੱਖੋ ਲਾਸ਼ ਨੂੰ ਸਾਂਭ ਕੇ, ਬਥੇਰੇ ਮਰਨਗੇ। ਪਹਿਲੀ ਗੱਲ ਤਾਂ ਮੈਂ ਗੱਲ ਤੁਹਾਨੂੰ ਕੌੜੀ ਕਹਿ ਦੇਵਾਂ, ਆਗੂ ਕੋਈ ਮਰਦਾ ਨਹੀਂ, ਨਾ ਮਰਿਆ। ਜਿੰਨੇ ਕੁ ਮਰ ਰਹੇ ਨੇ, ਦੋ ਚਾਰ ਬੀਬੀਆਂ ਦੀ ਮੌਤ ਹੋ ਗਈ ਇਸ ਅੰਦੋਲਨ ਦੇ ਵਿੱਚ, ਕੁਝ ਕਿਸਾਨਾਂ ਦੀ ਹੋ ਗਈ, ਕੁਝ ਮਜ਼ਦੂਰਾਂ ਦੀ ਹੋ ਗਈ, ਜਾਣੀ ਕਿ ਹੋਰਾਂ ਨੇ ਮਰਨਾ ਹੈ, ਇਹਨਾਂ ਨੇ ਨਹੀਂ ਮਰਨਾ। ਇਹ ਗੱਲ ਚੇਤੇ ਰੱਖਿਓ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।